ਇਸ ਹੜ੍ਹਾਂ ਦੀ ਮਾਰ ਦੇ ਵਿੱਚ ਜਿੱਥੇ ਕਿ ਜਾਨੀ ਤੇ ਮਾਲੀ ਦਾ ਨੁਕਸਾਨ ਹੋਇਆ, ਉੱਥੇ ਸਭ ਤੋਂ ਮਾੜੇ ਹਾਲਾਤ ਹੈ ਜਿਹੜੇ ਉਹ ਪਸ਼ੂ ਧਨ ਦੇ ਆ, ਕਿਉਂਕਿ ਪਸ਼ੂ ਬੇਜ਼ੁਬਾਨ, ਨਾ ਤਾਂ ਬੋਲ ਕੇ ਦੱਸ ਸਕਦਾ, ਨਾ ਕਿਸੇ ਨੂੰ ਫੋਨ ਕਰ ਸਕਦਾ ਵੀ ਮੈਂ ਫਸਿਆ ਪਿਆ, ਮੈਂ ਦੁਖੀ ਹਾਂ। ਔਰ ਇਸ ਹਾਲਾਤਾਂ ਦੇ ਵਿੱਚ ਇਨਸਾਨ ਨੂੰ ਬਨ- ਬਚਾਉਣਾ ਜ਼ਰੂਰੀ ਹੋ ਜਾਂਦਾ ਔਰ ਪਸ਼ੂਆਂ ਨੂੰ ਬਚਾਉਣ ਦਾ ਕੋਈ ਤਰੀਕਾ ਵੀ ਨਹੀਂ। ਇਨਸਾਨ ਭੱਜ ਕੇ ਉੱਚੀ ਜਗ੍ਹਾ ਤੇ ਚੜ੍ਹ ਜਾਊਗਾ, ਕੋਈ ਕੋਠੇ ਤੇ ਚੜ੍ਹ ਜਾਊਗਾ, ਫੋਨ ਕਾਲ ਕਰ ਦੂਗਾ, ਉਹਦੇ ਲਈ ਟੀਮਾਂ ਵੀ ਬਣ ਜਾਂਦੀਆਂ, ਪਰ ਇਹਨਾਂ ਬੇਜ਼ੁਬਾਨਾਂ ਦੇ ਹਾਲਾਤ ਬਹੁਤ ਮਾੜੇ ਆ। ਔਰ ਸਭ ਤੋਂ ਮਾੜੇ ਹਾਲਾਤ ਹੈਗੇ ਇਹਨਾਂ ਮੱਝਾਂ ਤੇ ਗਾਵਾਂ ਦੇ, ਕਿਉਂਕਿ ਇਹ ਸਾਡਾ ਪਸ਼ੂ ਧਨ ਹੈ ਜਿਹਦੇ ਨਾਲ ਸਾਡੀਆਂ ਰਸੋਈਆਂ ਚੱਲਦੀਆਂ। ਖੇਤੀ ਦੀ ਇੱਕ ਫਿਕਸ ਇਨਕਮ ਹੁੰਦੀ ਹੈ ਜਿਹੜੀ ਕਿ ਆਉਣ ਤੋਂ ਪਹਿਲਾਂ ਹੀ ਲੱਗ ਜਾਂਦੀ ਹੈ, ਪਰ ਪਸ਼ੂਆਂ ਸਹਾਰੇ, ਮੱਝਾਂ ਗਾਵਾਂ ਸਹਾਰੇ ਸਾਡੀ ਰਸੋਈ ਦਾ ਖਰਚਾ, ਸਾਡੇ ਇਹਦੇ ਬੱਚਿਆਂ ਦੀਆਂ ਫੀਸਾਂ ਤੱਕ ਵੀ ਭਰੀਆਂ ਜਾਂਦੀਆਂ ਨੇ। ਪਰ ਅੱਜ ਦੇ ਹਾਲਾਤ ਇਹ ਹੈ ਵੀ ਸਭ ਤੋਂ ਭੈੜੀ ਮਾਰ ਦਾ ਜਿਹੜਾ ਸਾਹਮਣਾ ਕਰ ਰਹੇ ਆ, ਇਹ ਬੇਜ਼ਬਾਨ ਕਰ ਰਹੇ ਆ। ਨਾ ਹੀ ਕੋਈ ਇਹਨਾਂ ਨੂੰ ਜਗ੍ਹਾ ਮਿਲ ਰਹੀ ਹੈ, ਨਾ ਹੀ ਚਾਰਾ ਮਿਲ ਰਿਹਾ, ਨਾ ਹੀ ਢੋਈ ਮਿਲ ਰਹੀ ਹੈ। ਪ੍ਰਮਾਤਮਾ ਜੀ ਮਿਹਰ ਭਰਿਆ ਹੱਥ ਰੱਖੋ। ਔਰ ਜਿਸ ਤਰ੍ਹਾਂ ਦਿਖਾ ਰਹੇ ਆ ਕਿ ਆਉਣ ਵਾਲਾ ਇੱਕ ਹੋਰ ਸਪੈਲ ਐਕਟਿਵ ਆ ਤਿੰਨ ਦਿਨਾਂ ਦਾ, ਤਾਂ ਵਾਹਿਗੁਰੂ ਅੱਧਾ ਕੁ ਪੰਜਾਬ ਬਚਿਆ ਹੈ, ਅੱਧੇ ਕੁ ਪੰਜਾਬ ਦੇ ਹਾਲਾਤ ਮਾੜੇ ਹੈ। ਜਿਹੜਾ ਪੰਜਾਬ ਬਚਿਆ ਉਹ ਆਪਣੇ ਡੁੱਬੇ ਹੋਏ ਭੈਣ ਭਰਾਵਾਂ ਲਈ ਰਾਸ਼ਨ, ਚਾਰਾ, ਰੋਟੀ, ਪਾਣੀ ਸਭ ਕੁਝ ਇਕੱਠਾ ਕਰ ਰਿਹਾ, ਲੀੜਾ ਕੱਪੜਾ, ਤਾਂ ਕਿ ਉਹਨਾਂ ਦੀ ਮਦਦ ਕੀਤੀ ਜਾਵੇ। ਅਗਰ ਇਹ ਅੱਜ ਇਹ ਹਾਲਾਤ ਇੱਧਰ ਵੀ ਗੰਭੀਰ ਹੋ ਗਏ ਤਾਂ ਸਾਡੇ ਪੰਜਾਬ ਤੇ ਬਹੁਤ ਭਾਰੀ ਸੰਕਟ ਆ ਜਾਊਗਾ। ਤੁਸੀਂ ਬਖਸ਼ਣਹਾਰ ਹੋ ਸੱਚੇ ਪਾਤਸ਼ਾਹ, ਜ਼ਰੂਰ ਮਿਹਰ ਕਰੋ ਤਾਂ ਕਿ ਜਿਹੜੇ ਸਾਡੇ ਡੁੱਬੇ ਭੈਣ ਭਰਾ ਹੈ, ਜਿਹੜਾ ਸੁੱਕਾ ਏਰੀਆ, ਉਹ ਉਹਨਾਂ ਦੀ ਮਦਦ ਜ਼ਰੂਰ ਕਰ ਸਕੇ ਜੀ। ਇਸ ਹੜ੍ਹਾਂ ਦੀ ਮਾਰ ਦੇ ਵਿੱਚ ਜਿੱਥੇ ਕਿ ਜਾਨੀ ਤੇ ਮਾਲੀ ਦਾ ਨੁਕਸਾਨ ਹੋਇਆ, ਉੱਥੇ ਸਭ ਤੋਂ ਮਾੜੇ ਹਾਲਾਤ ਹੈ ਜਿਹੜੇ ਉਹ ਪਸ਼ੂ ਧਨ ਦੇ ਆ, ਕਿਉਂਕਿ ਪਸ਼ੂ ਬੇਜ਼ੁਬਾਨ, ਨਾ ਤਾਂ ਬੋਲ ਕੇ ਦੱਸ ਸਕਦਾ, ਨਾ ਕਿਸੇ ਨੂੰ ਫੋਨ ਕਰ ਸਕਦਾ ਵੀ ਮੈਂ ਫਸਿਆ ਪਿਆ, ਮੈਂ ਦੁਖੀ ਹਾਂ। ਔਰ ਇਸ ਹਾਲਾਤਾਂ ਦੇ ਵਿੱਚ ਇਨਸਾਨ ਨੂੰ ਬਨ- ਬਚਾਉਣਾ ਜ਼ਰੂਰੀ ਹੋ ਜਾਂਦਾ ਔਰ ਪਸ਼ੂਆਂ ਨੂੰ ਬਚਾਉਣ ਦਾ ਕੋਈ ਤਰੀਕਾ ਵੀ ਨਹੀਂ। ਇਨਸਾਨ ਭੱਜ ਕੇ ਉੱਚੀ ਜਗ੍ਹਾ ਤੇ ਚੜ੍ਹ ਜਾਊਗਾ, ਕੋਈ ਕੋਠੇ ਤੇ ਚੜ੍ਹ ਜਾਊਗਾ, ਫੋਨ ਕਾਲ ਕਰ ਦੂਗਾ, ਉਹਦੇ ਲਈ ਟੀਮਾਂ ਵੀ ਬਣ ਜਾਂਦੀਆਂ, ਪਰ ਇਹਨਾਂ ਬੇਜ਼ੁਬਾਨਾਂ ਦੇ ਹਾਲਾਤ ਬਹੁਤ ਮਾੜੇ ਆ। ਔਰ ਸਭ ਤੋਂ ਮਾੜੇ ਹਾਲਾਤ ਹੈਗੇ ਇਹਨਾਂ ਮੱਝਾਂ ਤੇ ਗਾਵਾਂ ਦੇ, ਕਿਉਂਕਿ ਇਹ ਸਾਡਾ ਪਸ਼ੂ ਧਨ ਹੈ ਜਿਹਦੇ ਨਾਲ ਸਾਡੀਆਂ ਰਸੋਈਆਂ ਚੱਲਦੀਆਂ। ਖੇਤੀ ਦੀ ਇੱਕ ਫਿਕਸ ਇਨਕਮ ਹੁੰਦੀ ਹੈ ਜਿਹੜੀ ਕਿ ਆਉਣ ਤੋਂ ਪਹਿਲਾਂ ਹੀ ਲੱਗ ਜਾਂਦੀ ਹੈ, ਪਰ ਪਸ਼ੂਆਂ ਸਹਾਰੇ, ਮੱਝਾਂ ਗਾਵਾਂ ਸਹਾਰੇ ਸਾਡੀ ਰਸੋਈ ਦਾ ਖਰਚਾ, ਸਾਡੇ ਇਹਦੇ ਬੱਚਿਆਂ ਦੀਆਂ ਫੀਸਾਂ ਤੱਕ ਵੀ ਭਰੀਆਂ ਜਾਂਦੀਆਂ ਨੇ। ਪਰ ਅੱਜ ਦੇ ਹਾਲਾਤ ਇਹ ਹੈ ਵੀ ਸਭ ਤੋਂ ਭੈੜੀ ਮਾਰ ਦਾ ਜਿਹੜਾ ਸਾਹਮਣਾ ਕਰ ਰਹੇ ਆ, ਇਹ ਬੇਜ਼ਬਾਨ ਕਰ ਰਹੇ ਆ। ਨਾ ਹੀ ਕੋਈ ਇਹਨਾਂ ਨੂੰ ਜਗ੍ਹਾ ਮਿਲ ਰਹੀ ਹੈ, ਨਾ ਹੀ ਚਾਰਾ ਮਿਲ ਰਿਹਾ, ਨਾ ਹੀ ਢੋਈ ਮਿਲ ਰਹੀ ਹੈ। ਪ੍ਰਮਾਤਮਾ ਜੀ ਮਿਹਰ ਭਰਿਆ ਹੱਥ ਰੱਖੋ। ਔਰ ਜਿਸ ਤਰ੍ਹਾਂ ਦਿਖਾ ਰਹੇ ਆ ਕਿ ਆਉਣ ਵਾਲਾ ਇੱਕ ਹੋਰ ਸਪੈਲ ਐਕਟਿਵ ਆ ਤਿੰਨ ਦਿਨਾਂ ਦਾ, ਤਾਂ ਵਾਹਿਗੁਰੂ ਅੱਧਾ ਕੁ ਪੰਜਾਬ ਬਚਿਆ ਹੈ, ਅੱਧੇ ਕੁ ਪੰਜਾਬ ਦੇ ਹਾਲਾਤ ਮਾੜੇ ਹੈ। ਜਿਹੜਾ ਪੰਜਾਬ ਬਚਿਆ ਉਹ ਆਪਣੇ ਡੁੱਬੇ ਹੋਏ ਭੈਣ ਭਰਾਵਾਂ ਲਈ ਰਾਸ਼ਨ, ਚਾਰਾ, ਰੋਟੀ, ਪਾਣੀ ਸਭ ਕੁਝ ਇਕੱਠਾ ਕਰ ਰਿਹਾ, ਲੀੜਾ ਕੱਪੜਾ, ਤਾਂ ਕਿ ਉਹਨਾਂ ਦੀ ਮਦਦ ਕੀਤੀ ਜਾਵੇ। ਅਗਰ ਇਹ ਅੱਜ ਇਹ ਹਾਲਾਤ ਇੱਧਰ ਵੀ ਗੰਭੀਰ ਹੋ ਗਏ ਤਾਂ ਸਾਡੇ ਪੰਜਾਬ ਤੇ ਬਹੁਤ ਭਾਰੀ ਸੰਕਟ ਆ ਜਾਊਗਾ। ਤੁਸੀਂ ਬਖਸ਼ਣਹਾਰ ਹੋ ਸੱਚੇ ਪਾਤਸ਼ਾਹ, ਜ਼ਰੂਰ ਮਿਹਰ ਕਰੋ ਤਾਂ ਕਿ ਜਿਹੜੇ ਸਾਡੇ ਡੁੱਬੇ ਭੈਣ ਭਰਾ ਹੈ, ਜਿਹੜਾ ਸੁੱਕਾ ਏਰੀਆ, ਉਹ ਉਹਨਾਂ ਦੀ ਮਦਦ ਜ਼ਰੂਰ ਕਰ ਸਕੇ ਜੀ।